ਲਾਉਣਾ ਬੰਦਾ ਉਵੇਂ ਆ।
ਕੰਮ ਦੇ ਵਿੱਚ ਜਾਨ ਨਹੀਂ ਹੈਗੀ।
ਕੰਮ ਦੇ ਵਿੱਚ, ਸਹੀ ਗੱਲ ਆ। ਭੱਜ ਨੱਠ ਬਹੁਤ ਹੋ ਗਈ।
ਭੱਜ ਨੱਠ, ਜਿਹੜਾ ਬੰਦਾ ਭੱਜ ਨੱਠ।
ਬੰਦੇ ਨਹੀਂ ਰਾਹ ਦਿੰਦੇ ਵੀਰੇ।
ਬੰਦੇ ਨਹੀਂ ਰਾਹ ਦਿੰਦੇ।
ਬੰਦੇ ਨਹੀਂ ਰਾਹ ਦਿੰਦੇ।
ਬਿਲਕੁਲ, ਬਿਲਕੁਲ।
ਬਹੁਤ ਵਧੀਆ, ਪਰ ਬੰਦਿਆਂ ਕੰਨੀ ਉਹ ਫਾਇਦਾ।
ਇਹਦੇ ਕਿ ਨਹੀਂ ਹੱਥ ਕਰਕੇ ਕਹਿ ਦੇਵੇ, ਡਰਾਈਵਰ ਨਹੀਂ ਚੱਜਦੇ, ਡਰਾਈਵਰ ਨਹੀਂ ਚੱਜਦੇ।
ਡਰਾਈਵਰ ਨਹੀਂ ਰਾਹ ਦਿੰਦੇ।
ਇਹ ਤਾਂ ਆਪ ਅੱਗੇ ਅੱਜ ਵੀਡੀਓ ਪਾਈ ਤੀ, ਮੈਨੂੰ ਡਰਾਈਵਰ ਦੀ ਸਖਤ ਜ਼ਰੂਰਤ ਹੈ।
ਪੁੱਛ ਲਾ। ਹਾਂ, ਮੈਂ ਕਹਿੰਦਾ ਕੱਲ ਮੈਨੂੰ ਘੱਟੋ ਘੱਟ ਵੀ 400-500 ਫੋਨ ਆਇਆ।
ਮੈਨੂੰ ਦੋ ਫੋਨ ਆਏ ਵੀਰੇ।
ਪਤਾ ਕਿਆ ਕਹਿੰਦੇ?
ਗੋਗੀ ਵੀਰੇ ਕੋਈ ਡਰਾਈਵਰ ਭੇਜ ਦੇ ਕੋਈ ਐ।
ਬਾਈ ਐਡਵਾਂਸ ਕਿੰਨੇ ਦਊਂਗਾ?
ਮੈਂ ਕਿਹਾ ਬਾਈ
ਐਡਵਾਂਸ।
ਹਾਂ ਬਾਈ, ਸਾਈ ਕਿੰਨੀ ਦਊਂਗਾ?
ਕਿਸੇ ਦੀ ਆਪਾਂ ਜ਼ਿੰਮੇਵਾਰੀ ਨਹੀਂ ਲੈ ਸਕਦੇ।
ਲੈ ਦੱਸ, ਸਾਈ ਕਾਹਦੀ ਯਾਰ?
ਇਹਦਾ ਫੋਨ ਹੈ ਕਿ ਡਰਾਈਵਰ ਹੈ ਤਾਂ
ਸਾਈ ਕਾਹਦੀ, ਹਾਂ।
ਹਾਂ, ਸਾਈ ਕਾਹਦੀ?
ਨਹੀਂ, ਜ਼ਬਾਨ ਦਾ ਮੁੱਲ ਨਹੀਂ ਰਿਹਾ ਅਸਲ 'ਚ।
ਅੱਗੇ ਸਾਈਆਂ ਲੈਂਦੇ ਤੇ
ਗੱਲ ਤਾਂ ਇਹ ਹੈਗੀ, ਆਪਾਂ ਲੋਕਲ ਬੰਦੇ ਨਾਲ ਵੀ
ਆ ਆਹੀ ਫੋਨ ਆਏ ਵੀ ਸਾਈ ਸਾਈ ਕਿੰਨੀ
ਹੁਣ ਰੁਪਈਏ ਪਾ ਦੇ ਬਈ, ਮੁੜ ਕੇ ਫੋਨ ਹੀ ਨਹੀਂ ਚੱਕਦੇਗੇ।
ਹਾਂ
ਦਊਂਗੇ? ਲੈ ਦੱਸ, ਸਾਈ ਕਿਤੇ ਦੇਣੀ ਜ਼ਰੂਰੀ ਆ?
ਵੀ ਸਾਈਆਂ ਤੇ ਡਿਪੈਂਡ ਰਹਿ ਗਿਆ
ਜੇ ਐਂ ਕਹਿੰਦੇ ਮਾੜਾ ਕਾਗਜ਼ ਬਣਾਉਣਾ, ਫੇਰ ਨਾ ਬਾਈ।
ਵੀ ਤੈਨੂੰ ਭਰੋਸਾ ਨਹੀਂ, ਫਿਰ
ਹਾਂ ਦੱਸ ਲੈ
ਨਹੀਂ, ਆਪਾਂ 30 ਲੱਖ ਦਾ ਮਾਲਕ ਬਣਾਉਣੇ, ਆਪਾਂ
ਐਂ ਕਹਿਣਗੇ ਤੈਨੂੰ ਭਰੋਸਾ ਨਹੀਂ।
ਯਾਰ, ਕੱਲੇ ਮੇਰੀ ਗੱਲ ਸੁਣ, ਪਤਾ ਕਿਆ ਏ,
ਅਗਲੇ ਮਸ਼ੀਨ ਦਿੰਦੇ ਆ, ਉਹਦਾ ਹੀ ਨਹੀਂ ਭਰੋਸਾ ਉਹਨਾਂ ਨੂੰ।
ਗੱਲ ਸਹੀ ਆ ਬਾਈ ਦੀ।
30 ਲੱਖ ਦਾ ਮਾਲਕ ਬਣਾਉਣੇ
ਕਾਗਜ਼ ਕੱਲੇ ਮਾਲਕ ਦਾ ਨਹੀਂ।
ਹੁਣ ਮੇਨ ਨਾ ਉਹੀ ਹੁੰਦਾ, 30
ਆਪਾਂ ਨੂੰ।
ਨਹੀਂ ਨਹੀਂ, ਕਾਗਜ਼ ਦਾ ਅਗਲਾ ਗੁੱਸਾ ਕਰਦਾ ਗਿੱਲ, ਕਾਗਜ਼ ਕੱਲਾ ਡਰਾਈਵਰ ਦਾ ਨਹੀਂ ਬਾਈ, ਮਾਲਕ ਦਾ ਵੀ ਆ।
ਲੱਖ ਉਹਦੇ ਕੋਲੇ ਆਪਣਾ।
ਮਾਲਕ ਦਾ ਵੀ ਬਣਦਾ, ਮਾਲਕ ਦਾ ਵੀ।
ਕੱਲ ਨੂੰ ਮਾਲਕ ਪੈਸੇ ਨਾ ਦੇਵੇ ਤਾਂ ਡਰਾਈਵਰ ਮਾਲਕ ਨੂੰ ਫੜ ਸਕਦਾ।
ਹਾਂਜੀ ਵੀਰੇ। ਮੈਂ
ਬਿਲਕੁਲ ਬਿਲਕੁਲ,
ਹਾਂ, ਉਹਦੇ ਵਿੱਚ ਸਪੈਸ਼ਲ ਲਿਖ ਹੁੰਦਾ, ਇਹ ਦੋਹੇ ਧਿਰਾਂ ਦਾ
ਤੁਰਨ ਲੱਗੇ ਜੀ ਉੱਥੇ ਨਾਭੇ।
ਸਹੀ ਗੱਲ।
ਕਾਗਜ਼ ਬਣਦਾ, ਇੱਕ ਡਰਾਈਵਰ ਦਾ ਨਹੀਂ ਬਣਦਾ ਇਕੱਲੇ ਦਾ।
ਅੱਛਾ, ਜਿਵੇਂ ਹੁਣ ਕੋਈ ਨਵਾਂ ਬੰਦਾ ਆਪਾਂ ਨੂੰ ਦੇਖ ਕੇ ਕੋਈ ਕਮੈਨਾਂ ਤੇ ਆਪਾਂ ਕਹਿੰਦਾ, ਬੰਦਾ ਕਹੇ ਵੀ ਯਾਰ ਮੈਂ ਵੀ ਕਮੈਨ ਲੈ ਲੈਣਾ, ਉਹਨੂੰ ਲੈਣੀ ਚਾਹੀਦੀ ਹੈ ਜਾਂ ਬੰਦੇ ਨੂੰ ਨੌਲੇਜ ਹੋਣੀ ਚਾਹੀਦੀ ਹੈ ਕੰਮ ਬਾਰੇ?
ਨੌਲੇਜ ਤਾਂ ਵੀਰੇ ਹੁਣ ਤੈਨੂੰ ਪਤਾ ਹੀ ਅੱਜ ਕੱਲ ਨੌਲੇਜ ਦੇ ਬਿਨਾਂ ਕੰਮ ਨਹੀਂ।
ਪਹਿਲਾਂ ਨੌਲੇਜ ਤੇ ਇੱਕ ਉਹਦਾ ਏਰੀਆ ਆਪਦਾ ਫਿਕਸ ਹੋਵੇ।
ਨਵਾਂ ਬੰਦਾ ਕਮਾਇਨ ਲੈ ਲੈਂਦਾ। ਹਾਂ, ਨਵਾਂ ਬੰਦਾ ਕਮਾਇਨ ਲੈ ਲੈਂਦਾ।
ਇਹ ਅਕਸਰ ਹੋ ਰਿਹਾ, ਐਮਪੀ ਯੂਪੀ ਚ ਹੋ ਹੀ ਰਿਹਾ ਇਹ ਕੰਮ।
ਹੁਣ ਇਹ ਪਤਾ ਕਿ ਅੱਜ ਕੱਲ ਕਿਆ ਸਿਸਟਮ ਆ, ਹੁਣ ਮੈਂ ਦੱਸਦਾ ਆਪਣੀ ਉਹ ਗੱਲ ਦੱਸਦਾ। ਮੈਂ ਹੁਣ ਐਮਪੀ ਘੁੰਮ ਦੇਖ ਕੇ ਆਇਆ, ਏਰੀਆ ਦੇਖ ਕੇ ਆਇਆ, ਠੀਕ ਹੈ। ਮੈਨੂੰ ਮੱਕੀ ਦਾ ਡਾਊਟ ਤਾ ਵੀ ਮੱਕੀ ਵਾਲਾ ਕਟਰ ਆਪਣਾ ਜਾਂ ਉਹਨਾਂ ਦਾ ਮੱਕੀ ਦਾ ਫਰਕ ਕਟਰ ਚੱਲੂਗਾ, ਫਰਕ ਤਾਂ ਨਹੀਂ ਕੋਈ, ਠੀਕ ਹੈ।
ਹੂੰ ਹੂੰ ਹੂੰ
ਉਹ ਫਰਕ ਦੇਖਣ ਮੈਂ ਕਹਿੰਦਾ ਮੈਨੂੰ 1000 ਫੋਨ ਆ ਲਿਆ ਬਾਈ ਕਿਵੇਂ ਏਰੀਆ। ਹੁਣ ਜੇ ਮੇਰੇ ਵਰਗਾ ਕਹੀਏ ਬਾਈ ਬਹੁਤ ਏਰੀਆ, ਤੁਰੀ ਜਾਣਾ ਲੋਕਾਂ ਨੇ।
ਕਿਵੇਂ ਏਰੀਆ? ਸਾਰਿਆਂ ਨੇ ਤੁਰੀ ਜਾਣਾ, ਇਹ ਸਾਰਾ ਚੱਕਰ ਪੈਂਦਾ ਹੈ ਇਹ ਚੀਜ਼ਾਂ ਦਾ, ਹਨਾ।
ਹਾਂ, ਬਸ ਉਹੀ ਗੱਲ ਆ ਨਾ, ਵੀਡੀਓ ਦੇਖ ਕੇ ਤੀਰ ਚਲਾਉਣ ਵਾਲੇ ਜ਼ਿਆਦੇ ਆ।
ਹੋਰ ਹੋ ਗਈ ਰਿਪੇਅਰ? ਕਹਿੰਦਾ ਟੈਂਪੂ ਲੈ ਲੈ, ਕਹਿੰਦਾ ਮੇਰਾ ਬਹੁਤ ਟਾਈਮ ਲਾਤਾ।
ਕੱਢਤਾ ਹੈ ਮਾਲ।
ਮਾਲ ਕੱਢਿਆ ਪਿਆ ਕੱਲ ਦਾ।
ਅੱਛਾ, ਠੀਕ ਆ।
ਹੋਰ ਸੁਣਾ, ਚਾਹ ਪੀਏਂਗਾ?
ਨਾ ਨਾ।
ਮਾਲ ਤਾਂ ਕੱਲ੍ਹ ਹੀ ਕੱਢਤਾ ਤਾਂ ਤੈਨੂੰ ਜਦ ਮੈਂ ਫੋਨ ਕਰਿਆ, ਤੂੰ ਆਇਆ ਹੀ ਨਹੀਂ ਕੱਲ, ਤੇਰੀ ਵੇਟ ਕਰੀ ਗਏ।
ਓਕੇ ਓਕੇ।
ਇਹ ਤੇਰਾ ਇਲੈਕਟ੍ਰੋਨਿਕ ਹੈ?
ਹਾਂ,
ਲੈ ਮੈਂ ਆਪਣਾ ਹੀ ਵੇਟ ਚੈੱਕ ਕਰ ਲੈਂਦਾ ਇਹਦੇ ਪਰ। ਇਹਦੇ 'ਚ ਕੀ ਬੈਟਰੀ ਪੈਂਦੀ ਹੈ, ਕੀ ਸਿਸਟਮ ਹੈ ਤੇਰਾ ਇਹ?
ਇਹਦਾ ਥੱਲੇ ਸਾਰਾ ਕੁਝ ਹੈਗਾ, ਕਰ ਲਓ।
ਅੱਛਾ,
ਚਲੋ ਜੀ ਮਾੜਾ।
ਦੇਖਿਆ ਜੀ ਇੱਧਰਲੇ ਪਾਸੇ ਨੂੰ ਆ ਕੇ ਮੇਰਾ ਵੇਟ ਕਿੰਨਾ ਬਣਦਾ।
ਇਹਦੇ ਵਿੱਚ ਵੇਟ ਆਉਂਦਾ ਹੈ।
ਹੂੰ
ਕੋਈ ਗੱਲ ਨਹੀਂ।
ਹਿੱਲਦਾ ਵੀ ਹੈ
83 ਕਿਲੋ 400 ਗ੍ਰਾਮ।
ਇੰਨਾ। 83 ਚਾ ਮੀਂਹ ਦੜੂਕਾ ਜਿਹਾ ਪੈ ਜਾਂਦਾ ਸਾਡੇ ਤੇ, ਉਹਦੇ ਕਰਕੇ ਗਿੱਲਾ ਜਿਹਾ ਹੋਇਆ ਵਾ ਕੰਮ। ਹੁਣ 80, ਹਾਂ 80 ਠੀਕ ਹੈ ਫਿਰ ਤੇਰਾ ਆ ਰਿਹਾ।
80 ਕਿਲੋ ਪੂਰਾ ਜੀ।
ਹਾਂ
ਜੱਟ ਮੈਂ ਦੇਖਾਂ ਆਪਣਾ।
ਤੇਰੇ ਵਜਨ ਘਟ ਗਿਆ।
ਲੈ ਵੀ ਹੁਣ ਤੇਰਾ ਕੰਡਾ ਦੇਖਦੇ ਝਾਲ ਚੱਲੂਗਾ ਕਿ ਨਹੀਂ।
ਨਾ ਨਾ, ਕੋਈ ਚੱਕਰ ਨਹੀਂ ਕੰਡੇ ਦਾ।
ਗਿਆ ਕੁਆਂਟਲ ਪਾਰ।
1 ਕੁਇੰਟਲ 200 ਗ੍ਰਾਮ ਹੈ।
ਬਸ ਠੀਕ ਹੈ ਫਿਰ ਤਾਂ। ਠੀਕ ਹੈ, ਠੀਕ ਹੈ।
ਚਾਹ ਪੀ ਲਓ।
ਤੇ ਕੱਲ੍ਹ ਅਸੀਂ ਆਹ ਸਮਾਨ ਕੱਢਿਆ ਸੀ ਵੇਸਟ ਇਹਦੇ ਵਿੱਚੋਂ। ਇੱਕ ਬਾਈ ਕਹਿੰਦਾ ਨਾਲ ਦੀ ਨਾਲ ਵੇਚ ਦਿੰਦੇ ਹਾਂ। ਅਸੀਂ ਵੇਚਦੇ ਹਾਂ ਵੀਰੇ ਛਮਾਹੀ ਬਾਅਦ। ਸਾਡਾ ਐਂ ਹੁੰਦਾ ਕੰਮ ਵੀ ਅਸੀਂ ਨੇ ਛਾਂਟੀ ਕਰਨੀ ਹੁੰਦੀ ਹੈ, ਜਿੱਥੇ ਜਿੱਥੇ ਮਤਲਬ ਸਕ੍ਰੈਪ ਹੁੰਦੀ ਜਾਂ ਅਸੀਂ ਇੱਧਰ ਗੇਰ ਦਿੰਦੇ ਹਾਂ। ਫਿਰ ਅਸੀਂ ਸੀਜ਼ਨ ਤੋਂ ਬਾਅਦ ਫਿਰ ਛਾਂਟੀ ਕਰ ਲੈਂਦੇ ਹਾਂ ਇਹਦੀ। ਹੁਣ ਜਿਵੇਂ ਹੁਣ ਅਸੀਂ ਫ੍ਰੀ ਤੇ ਆ ਜਿੰਨਾ ਵੀ ਅਸੀਂ ਐਂਗਲ ਉਂਗਲ ਰੱਖਿਆ, ਸਾਰਾ ਕੰਮ ਆਉਣੇ ਵਾਲਾ। ਇਹ ਕਿਤੇ ਨਾ ਕਿਤੇ ਲੱਗੀ ਜਾਣੇ ਆ ਇਹ ਐਂਗਲ, ਕਿਤੇ ਨਾ ਕਿਤੇ। ਆ ਪੁਰਾਣੀਆਂ ਸੀਪਾਂ ਦੀਆਂ ਚੈਨਰੀਆਂ ਚੁਨਰੀਆਂ ਸਾਰੀਆਂ ਸਾਂਭ ਕੇ ਰੱਖੀਆਂ ਹੋਈਆਂ ਚਾਰ ਨੇ। ਇਹ ਸਾਰਾ ਕੰਮ ਹੋਣੇ ਵਾਲਾ, ਇਹਦੇ 'ਚ ਕੋਈ ਵੇਸਟ ਨਹੀਂ ਹੈ। ਉਹ ਕੰਬਾਈਨ ਦੀਆਂ ਸ਼ਾਫਟਾਂ ਨਾਲ ਦੀਆਂ ਪਈਆਂ, ਇੱਕ ਸ਼ਾਫਟ ਬਦਲੀ ਤੀ ਅਸੀਂ ਨੇ, ਬਾਕੀ ਨਾਲ ਦੀਆਂ ਪਈਆਂ ਹਾਲੇ ਉੱਦਾਂ ਦੀ। ਚਲੋ ਇਹਨਾਂ ਦੀ ਕਦੇ ਲੋੜ ਪੈਂਦੀ ਨਹੀਂ। ਆਹ ਹੈਵਲ ਸ਼ਾਫਟ ਪਈ ਹੈ ਜਿਹੜੀ ਉੱਪਰ ਪਈ ਹੈ ਹਰੀ ਜੀ। ਗੋਗੀ, ਪਾ ਲਾ ਚਾਹ। ਤੂੰ ਵੀ ਚੈੱਕ ਕਰ ਲੈ ਵਜਨ ਆਪਣਾ।
70।
ਕਿੰਨਾ?
70।
ਪੂਰਾ? ਚਾਚਾ ਜੀ, ਤੇਰੇ ਤੇ ਵੱਧ ਗਿਆ ਗੋਗੀ, ਹੈਂ? ਨਾ ਤੇਰੇ ਚ 80 ਆ ਨਾ, ਇੱਕ ਘੱਟ 80। ਤੇਰੇ ਚ ਮੇਤੇ ਘੱਟ ਹੈ। ਮੇਰਾ ਕਿੰਨਾ ਦਿਖਾਇਆ ਇਹਨੇ?
83 ਕਿਲੋ।
83 ਕਿਲੋ ਹੈ। ਚੱਲ ਕੋਈ ਨਾ, ਸੀਜ਼ਨ ਚ ਜਾਊ ਐਤਕੀ। ਜਾਂ ਖਾਵਾਂਗੇ ਮਟਰ ਪਨੀਰ, ਕਦੇ ਕਿਸੇ ਪਾਸੇ ਤੇ ਆ ਰਿਹਾ, ਕਦੇ ਕਿਤੇ ਤੇ ਸ਼ੱਕਰ ਘੀ ਆ ਰਿਹਾ ਹੈ। ਤੇ ਆਹ ਦੇਖੋ ਵਰਕਸ਼ਾਪ ਉਦਣ ਅਸੀਂ ਕਰੀ ਐਨ ਸਫਾਈ ਪੂਰੀ। ਸਭ ਤੋਂ ਮੂਹਰੇ ਰੱਖਤਾ ਫੋਨ, ਭਾਵੇਂ ਚੱਲਦਾ ਨਹੀਂ ਪਰ ਆਪਣਾ ਕੰਮ ਪੂਰਾ ਕਰ ਰਿਹਾ ਇਹ, ਟੌਰ ਪੂਰੀ ਬਣਾ ਰਿਹਾ ਇੱਥੇ। ਦੇਖੋ ਸਫਾਈ ਕਰੀ ਵੀ। ਕੱਲਾ ਕੱਲਾ ਬੈਰਿੰਗ ਐਨ ਮੈਂ ਕਹਿੰਦਾ ਐਟਲ ਦੇਖੋ, ਹਾਂ, ਹਨਾ, ਕੱਲੀ ਕੱਲੀ ਦਿਖਦੀ ਆ ਬੈਰਿੰਗ ਅਸੈਂਬਲੀ ਜਿੰਨੀ ਵੀ ਪਈ ਆ ਆਪਣੇ ਕੋਲ। ਚਲੋ ਇਹ ਸਾਰਾ ਕੱਲਾ ਕੱਲਾ ਨੰਬਰਾਂ ਵਾਈਜ਼ ਮੂਹਰੇ ਰੱਖਤੇ ਆਪਾਂ ਨੇ, ਠੀਕ ਹੈ ਜੀ। ਦੇਖੋ ਹਾਂ ਅਸੈਸਰੀ ਜਿੰਨੀ ਵੀ ਪਈ ਹੈ। ਇੱਧਰ ਆ ਕੇ ਬੈਂਚ, ਪੁਲੀਆਂ ਉਹ ਸਾਈਡ 'ਚ ਕੱਢਤੀਆਂ ਆਪਾਂ ਨੇ ਟੋਚਨ, ਹਨਾ। ਟਾਪ ਲਿੰਕਾਂ ਥੱਲੇ, ਰਾਡਾਂ ਰੂਡਾਂ ਸਭ ਥੱਲੇ ਆ ਗਈਆਂ, ਚਾਬੀਆਂ ਆ ਗਈਆਂ। ਕੰਬਾਈਨਾਂ ਦੀ ਤਾਂ ਕੰਬਾਈਨਾਂ 'ਚ ਆ, ਇੰਨਾ ਕੁ ਆਪਣਾ ਫਾਲਤੂ ਹੈ ਜਣੀ। ਚਲੋ ਇਹ ਆਪਣਾ ਟੂਲ ਘਰ ਦਾ।
ਹੈ ਬਈ। ਅੱਗੇ ਤੇ ਮੈਂ ਕਿਹਾ ਤੈਨੂੰ ਅਸੀਂ ਨੇ ਆਹ ਫੋਨ ਪਰ ਤੇ ਫੋਨ ਕਰਿਆ ਕਰਨਾ, ਭਾਵੇਂ ਲੱਗੇ ਭਾਵੇਂ ਨਾ ਲੱਗੇ, ਤੈਂ ਆਉਣਾ ਹੀ ਆਉਣਾ।
ਚਾਹ ਪਿਲਾ ਪਹਿਲਾਂ ਬਿੱਟੂ ਨੂੰ, ਚਾਹ ਲਿਆ ਕੇ ਦੇ, ਜਾਂ ਉਰੀ ਫੜਾ ਦੇ ਚਾਹ। ਦੇਖੋ ਇੱਧਰ ਸਮਾਨ ਸੁਥਰਾ ਹੋ ਗਿਆ ਕਿ ਨਹੀਂ? ਜਿਹੜੇ ਸਕ੍ਰੈਪ ਵਾਲੇ ਬੈਰਿੰਗ ਸਾਰੇ ਕੱਢਤੇ ਹੈ ਨਾ ਗੋਗੀ, ਬਸ ਆਹ ਜਿਹੜੇ ਗਿਣਵੇਂ ਚੁਣਵੇਂ।
ਬੈਰਿੰਗ ਦੇਖ ਲੈ, ਨਵੇਂ ਬਣਾਤੇ ਯਾਰ।
ਸਾਡਾ ਮੁੰਡਾ ਕਿਤੇ ਘੱਟ ਹੈ ਕਿਸੇ।
ਮੈਂ ਤੇਲ ਤੂਲ ਲਾ ਕੇ ਬੜੇ ਆਪੇ ਨਹੀਂ ਕਰਿਆ।
ਚੱਲ ਵਧੀਆ ਗੱਲ ਆ। ਆਹ ਜਿੰਨੀਆਂ ਵੀ ਸੀਲਾਂ ਪਈਆਂ ਨੇ, ਇਹ ਸਾਰੀਆਂ ਇੱਧਰ ਵੇਸਟ ਵਾਲੀਆਂ ਸਾਰਾ ਕੱਢਤਾ ਸਮਾਨ। ਆ ਗਿਆ ਤੀਆ ਟੇਬਲ।
ਥੋੜੀਆਂ ਸਪੇਅਰ ਆ ਇਹ ਨਵੀਆਂ।
ਆ ਜਿੰਨੀਆਂ ਵੇਸਟ ਦੀਆਂ ਉਹ ਕੱਢਤੀਆਂ ਬਾਹਰ। ਹਾਂ, ਸੁਣਿਆ ਕਰੋ ਪਹਿਲਾਂ। ਤੇ ਇੱਧਰ ਜਿੰਨਾ ਵੀ ਆ ਤੂੜੀ ਵਾਲੀ ਮਸ਼ੀਨ ਦੀਆਂ ਆ ਕੱਢਤੀ। ਤੇ ਬਾਈ ਅੱਜ ਕਿਸੇ ਨੇ ਲੈਣੀਆਂ ਹੋਈਆਂ ਲੈ ਜਿਓ, ਆਹ ਆਪਣੇ ਕੋਲ ਪਈਆਂ ਹੀ ਨੇ ਵਾਧੂ, ਆਪਾਂ ਨੇ ਦੂਏ ਲਾਤੇ ਤੇ ਚੂਹੇ। ਇੱਧਰ ਆ ਗਿਆ ਚੌਥਾ ਟੇਬਲ। ਆਹ ਦੇਖੋ, ਆਹ ਉੱਥੋਂ ਲਿਆਂਦੇ ਤੀ ਗੋਬਿੰਦਗੜ੍ਹ ਤੋਂ। ਆਹ ਕੁੰਡੀਆਂ ਆਹ ਵਾਲੀਆਂ ਹਨਾ, ਆਹ ਗੁੱਲੀਆਂ ਪਈਆਂ ਅੱਗੇ, ਇਹ ਵੀ ਕੰਮ ਆਈ ਜਾਂਦੀਆਂ ਕੰਬਾਈਨ ਚ ਕਦੇ ਕਿਤੇ ਨਾ ਕਿਤੇ। ਸਾਰੀ ਆ ਵੀ ਲਿਆਂਦਾ ਤਾਂ ਆਪਾਂ ਨੇ ਆਰਡਰ। ਇਹ ਬਈ ਬੈਰਿੰਗ ਠੋਕਣ ਤੇ ਬੜਾ ਕੰਮ ਆਇਆ ਕਰੂਗਾ ਐਤਕੀ।
ਬੈਰਿੰਗ ਠੋਕਣ ਦੇ। ਤੇ ਫਿਲਟਰਾਂ ਦੇ ਜੋੜੇ ਸਾਰੇ ਤਕਰੀਬਨ ਬਾਹਰ ਮਾਰੇ ਕੱਢ ਕੇ, ਉਹ ਸਾਰੇ ਵੇਚ ਦੇਣੇ, ਬਸ ਦੋ ਫਿਲਟਰ ਨਵੇਂ ਲਿਆਉਣੇ ਆ। ਆਹ ਪੰਜਾਲੀ ਪਈ ਆ, ਇਹਨੂੰ ਟੰਗਣਾ ਹੁਣ ਅਸੀਂ ਨੇ। ਲਾ ਕੇ ਮੇਖਾਂ ਇਹਨੂੰ ਵਧੀਆ ਜੀ ਟੰਗਾਂਗੇ ਕਿਸੇ ਥਾਂ ਤੇ। ਤੇ ਆ ਇੰਨਾ ਕੁ ਆਪਣਾ ਤਾਮ ਝਾਮ ਹੈ ਜੀ। ਤੇ ਬਾਕੀ ਕੁਛ ਕੁ ਸਮਾਨ ਉੱਧਰ ਪਿਆ ਹਲੇ ਪਰਲੇ ਉੱਧਰਲੇ ਪਾਸੇ। ਅੱਜ ਪੰਪ ਦੀ ਅਸੀਂ ਕਰ ਰਹੇ ਹਾਂ ਤਿਆਰੀ ਤੇ ਅਸੀਂ ਲੱਗਣਾ ਸਪਰੇਅ ਕਰਨ। ਟਰੈਕਟਰ ਦੋ ਬਾਹਰ ਕੱਢਣੇ, ਇੱਥੇ ਧੁੱਪ ਜੀ ਚ ਮਹਾਂ ਚੱਲ ਅੰਦਰ ਮਾੜੀ ਜਿਹੀ ਹਵਾ ਜੀ ਲੱਗ ਜੂ। ਇੱਧਰ ਪੰਪ ਨੂੰ ਕਰ ਰਹੇ ਹਾਂ ਗਰੀਸ ਅੱਜ ਤੇ ਲੱਗਣਾ ਸਪਰੇਅ ਨੂੰ ਕੱਲ੍ਹ ਨੂੰ। ਉਸ ਤੋਂ ਬਾਅਦ ਫਿਰ ਇੱਕ ਪੰਪ ਲਾਉਣਾ, ਫਿਰ ਮੇਲੇ ਤੋਂ ਬਾਅਦ ਕਰਾਂਗੇ ਬਾਕੀ ਕੰਮ। ਹੋਰ ਪਾ ਲਾ ਥੋੜ੍ਹਾ ਜਿਹਾ ਵਜਨ। ਉਹ ਸਿੱਟ ਨਿੱਗਰ ਨਿੱਗਰ ਜੇ ਹੋ ਜੂਗੇ ਉਹ। ਹੈਂ? ਯਾਰ ਸਕ੍ਰੈਪ 'ਚ ਜਾਂਦਾ ਸਾਲਾ ਕਿੰਨਾ, ਚਾਰ ਗੁਣਾ ਘੱਟ ਪੈਸੇ ਵਟਾ ਕੇ ਜਾਂਦਾ।
ਤੇ ਪੈਸੇ ਵਿੱਚ ਤੇ ਕੱਢੇ ਵੇ ਵੀ ਹੁੰਨੇ ਆਪਾਂ ਨੇ, ਜਾਂ ਨਵਾਂ ਲਿਆਂਦਾ ਉਹਦਾ ਕੰਮ ਵੀ ਦਿੰਦਾ ਏ। ਹੁਣ ਇਹਨੇ ਕੰਮ ਵੀ ਨਹੀਂ ਦੇਣਾ ਕੋਈ।
ਹੁਣ ਆਹ ਫਿੰਗਰਾਂ, ਜਿਵੇਂ ਫਿੰਗਰਾਂ ਚੋਂ ਇੰਨੇ ਪੈਸੇ ਤਾਂ ਕੱਢੇ ਨਹੀਂ ਆਪਾਂ ਨੇ। ਉਹ ਹੋਜਿੰਗ ਪਏ ਆ, ਉਹ ਨਾਲੇ ਇਹਨਾਂ ਚੋਂ ਕੀ ਕੱਢ ਲਏ।
ਮੈਂ ਵੀ ਦੇਖ।
ਇਹ ਹੋ ਗਿਆ 29,200। 30 ਕਰ ਲਾ ਪੂਰਾ, ਰੱਖ ਦੋ ਫਿੰਗਰਾਂ ਹੀ ਰੱਖ ਹੋਰ। ਆਹ ਰੱਖ ਮੋਟਾ ਜਿਹਾ ਮਾਲ।
ਬਸ 30 ਹੋ ਗਿਆ, 30 150।
30 150 ਹੋ ਗਿਆ।
ਠੀਕ ਹੈ।
ਉਹ ਮੈਂ ਸਾਧੂ ਗੜੇ ਯਾਰ, ਸਾਨੂੰ ਫਿਰ ਸਾਲਾ ਔਖਾ।
ਉੱਥੇ ਐ 100 ਦਾ ਤੇਲ ਟਰੈਕਟਰ ਲੈ ਕੇ ਜਾਊਂਗਾ, ਤੇਰਾ 150 ਦਾ ਤੇਲ ਖਾ ਜਾਣਾ।
ਨਾ ਇਹ ਤਾਂ ਆ ਜਾਂਦੇ ਉਹ, ਫਿਰ ਮਾਂ ਚੱਲ ਛੱਡ ਯਾਰ ਇੱਧਰ। ਸਮਾਨ ਸਾਰਾ ਉੱਧਰ ਖੜਾਤਾ। ਲਓ ਜੀ, ਸਮਾਨ ਸਮੂਨ ਸਾਰਾ ਹੋ ਗਿਆ। ਆ ਕੰਡਾ ਤੇਰਾ ਕਿੰਨੇ ਦਾ ਇਹ?
ਇਹ 4500 ਰੁਪਏ।
ਨਵਾਂ। ਠੀਕ ਹੈ, ਸਾਨੂੰ ਇਹੋ ਜਿਹੇ ਟਾਇਰ ਦੇਈਂ ਸਮੇਤ ਹਿੱਸੇ ਦੇ।
ਕੋਈ ਨਹੀਂ, ਮੈਂ
ਅਸੀਂ ਬਣਾਉਣੀ ਹੈ ਟਰਾਲੀ, ਉਹਦੇ ਵਾਸਤੇ ਮਸ਼ੀਨ ਲਈ ਆਪਾਂ ਝੋਨਾ ਬੀਜ ਲਾਉਣੀ ਵਾਲੀ, ਉਹਦੇ ਵਾਸਤੇ ਆਪਾਂ ਨੂੰ ਟਰਾਲੀ ਦੀ ਲੋੜ ਹੈ।
ਠੀਕ ਹੈ।
ਹੈਨਾ, ਸਾਨੂੰ ਹਿੱਸਾ ਸਮੇਤ ਟਾਇਰ ਟੂਰ ਜੇ ਹੋਏ ਕੋਈ ਮਰੂਤੀ ਵਾਲੇ ਸਾਨੂੰ ਕਰੀ। ਹਾਂ, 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 ਠੀਕ ਹੈ। ਓਕੇ ਜੀ, ਓਕੇ, ਠੀਕ ਹੈ। ਆਹ ਟੈਂਪੂ ਵੀ ਬਈ 40-45 ਹਜ਼ਾਰ ਚ ਕਹਿੰਦਾ ਦੇ ਦੂੰਗਾ ਤੁਹਾਨੂੰ, ਕੋਈ ਨਾ ਲੈ ਜਾਓ। ਮੈਂ ਯਾਰ ਇੰਨਾ ਸਾਰਾ ਸਮਾਨ ਕਿੱਥੇ ਖੜਾਉਂਗੇ ਘਰ। ਹਾਂ ਜੀ, ਹਾਂ।
ਪੰਪ ਸਾਫ ਸੁਥਰਾ ਕਰਕੇ ਹੁਣ ਬਾਹਰ ਲੱਗੇ ਆ ਕੱਢਣ, ਦੇਖਦੇ ਆ ਚਲਾ ਕੇ, ਕੱਲ੍ਹ ਨੂੰ ਸਪਰੇਅ ਕਰਨੀ ਆ। ਕੋਈ ਦਿੱਕਤਦਾਰੀ ਹੈਗੀ ਆ ਜੇ ਉਹ ਵੀ ਦੂਰ ਕਰ ਦਾਂਗੇ। ਕੱਲ੍ਹ ਨੂੰ ਪਹੁੰਚਿਓ ਹੈ ਨਾ, ਜਿਹਨੇ ਜਿਹਨੇ ਸਪਰੇਅ ਕਰਾਉਣੀ ਹੋਵੇ ਹੈ ਨਾ ਭਾਈ।
ਹਾਂ, ਜਿਹਦਾ ਜਿਹਦਾ ਜੀ ਕਰਦਾ।
ਜਿਹਦਾ ਜਿਹਦਾ ਜੀ ਕਰਦਾ ਬਾਈ, ਕੱਲ੍ਹ ਨੂੰ ਸਾਡੇ ਕੋਲ ਪਹੁੰਚੋ।
ਲਓ ਜੀ, ਸ਼ਾਮ ਦਾ ਟਾਈਮ ਹੋ ਗਿਆ। ਅੱਜ ਪਹੁੰਚੇ ਸੀ ਸੁਰਿੰਦਰਾ ਕੰਬਾਈਨ ਇੰਡਸਟਰੀ ਚ, ਨਾਲ ਬਾਈ ਗਿੱਲ ਬਾਈ ਹੈ ਤੇ ਨਿੰਦਰ ਰਤੋਂ ਬਾਈ ਹੈ, ਤੇ ਵੀਡੀਓ ਬਣਾਈ ਹੈ, ਉਹ ਅਪਲੋਡ ਕਰਤੀ ਸੀ ਆਪਾਂ ਨੇ ਇੱਕ ਦਿਨ ਪਹਿਲਾਂ। ਤੇ ਬਾਕੀ ਸ਼ਾਂਤਮਈ ਹੋ ਗਿਆ ਮਾਹੌਲ ਪੂਰਾ। 31 ਮਸ਼ੀਨਾਂ ਦੀ ਡਿਲੀਵਰੀ ਦਿੱਤੀ ਅੱਜ ਤੇ ਨਾਲ ਆਪਣੇ ਬਾਈ ਨਿੰਦਰ ਰਤੋਂ ਪਹੁੰਚਿਆ ਵਾ, ਤੇ ਤੋਂ ਜਾਣਦੇ ਆਪਾਂ। ਤੇ ਬਾਈ ਅੱਜ ਨਿੰਦਰ ਰਤੋਂ ਵੀ ਪਹੁੰਚਿਆ ਸਾਡੇ ਨਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ?
ਵਧੀਆ ਬਾਈ, ਵਧੀਆ।
ਅੱਜ ਹੁਣ ਕਿਵੇਂ ਲੱਗੀ ਮਸ਼ੀਨ, ਆਪਾਂ ਇੱਥੇ ਪਹੁੰਚੇ ਕੰਪਨੀ 'ਚ?
ਠੀਕ ਆ, ਠੀਕ ਹੈ। ਮਸ਼ੀਨ ਥੋੜੀ ਮਾੜੀ ਹੁੰਦੀ ਹੈ ਜੀ।
ਕੰਪੀਟੀਸ਼ਨ ਆ ਪੂਰਾ।
ਹਾਂ, ਮਸ਼ੀਨਾਂ ਥੋੜੀ ਮਾੜੀਆਂ ਅੱਜ ਦੇ ਟਾਈਮ 'ਚ।
ਅੱਜ ਕੱਲ ਤਾਂ ਜੇ ਨਾਭੇ 'ਚ ਲੋਕਲ ਵੀ ਬੈਠਾ।
ਕੰਪਨੀਆਂ ਹਰੇਕ ਪੂਰਾ ਜ਼ੋਰ ਲਾਉਂਦਾ ਨਾ ਵੀ ਮੇਰੀ ਮਸ਼ੀਨ ਚੱਲੇ, ਮੇਰੀ ਚੱਲੇ, ਪਰ ਹੁਣ ਇਹ ਕਿਸਮਤ, ਬਾਕੀ ਐ ਵੀ ਨਾਂ ਦੀ ਗੱਲ ਹੁੰਦੀ ਆ।
ਵੀ ਮੇਰੀ ਵਿਕੇ ਬਸ। ਨਾਂ ਦੀ ਇੱਕ ਨੰਬਰ, ਨੰਬਰ 2, 25-30 ਲੱਖ ਰੁਪਇਆ ਲਾਉਣਾ ਵੀ ਸੌਖਾ ਨਹੀਂ। ਅਗਲੇ ਦੀ ਵਿਕਰੀਆਂ ਇਕੱਠੀਆਂ ਕਰਨੀਆਂ ਵੀ ਬਹੁਤ ਔਖੀਆਂ।
ਹੈਗੀ ਹੁਣ।
ਨਹੀਂ, ਬੰਦੇ ਨੇ ਜੇ ਇੰਨੇ ਪੈਸੇ ਲਾਉਣੇ, ਬੰਦਾ ਉਵੇਂ ਆ।
ਕੰਮ ਦੇ ਵਿੱਚ ਜਾਨ ਨਹੀਂ ਹੈਗੀ।
ਕੰਮ ਦੇ ਵਿੱਚ, ਸਹੀ ਗੱਲ ਆ। ਭੱਜ ਨੱਠ ਬਹੁਤ ਹੋ ਗਈ।
ਭੱਜ ਨੱਠ, ਜਿਹੜਾ ਬੰਦਾ ਭੱਜ ਨੱਠ।
ਬੰਦੇ ਨਹੀਂ ਰਾਹ ਦਿੰਦੇ ਵੀਰੇ।
ਬੰਦੇ ਨਹੀਂ ਰਾਹ ਦਿੰਦੇ।
ਬੰਦੇ ਨਹੀਂ ਰਾਹ ਦਿੰਦੇ।
ਬਿਲਕੁਲ, ਬਿਲਕੁਲ।
ਇਹਦੇ ਕਿ ਨਹੀਂ ਹੱਥ ਕਰਕੇ ਕਹਿ ਦੇਵੇ, ਡਰਾਈਵਰ ਨਹੀਂ ਚੱਜਦੇ।
ਇਹ ਤਾਂ ਆਪ ਅੱਗੇ ਅੱਜ ਵੀਡੀਓ ਪਾਈ ਤੀ, ਮੈਨੂੰ ਡਰਾਈਵਰ ਦੀ ਸਖਤ ਜ਼ਰੂਰਤ ਹੈ।
ਪੁੱਛ ਲਾ, ਹਾਂ, ਮੈਂ ਕਹਿੰਦਾ ਕੱਲ ਮੈਨੂੰ ਘੱਟੋ ਘੱਟ ਵੀ 400-500 ਫੋਨ ਪਤਾ ਕਿਆ ਕਹਿੰਦੇ?
ਦੋ ਫੋਨ ਆਏ ਵੀਰੇ।
ਬਾਈ ਐਡਵਾਂਸ ਕਿੰਨੇ ਦਊਂਗਾ?
ਐਡਵਾਂਸ।
ਹਾਂ ਬਾਈ, ਸਾਈ ਕਿੰਨੀ ਦਊਂਗਾ? ਲੈ ਦੱਸ, ਸਾਈ ਕਾਹਦੀ ਯਾਰ?
ਸਾਈ ਕਾਹਦੀ, ਹਾਂ।
ਹਾਂ, ਸਾਈ ਕਾਹਦੀ, ਅੱਗੇ ਸਾਈਆਂ ਲੈਂਦੇ।
ਜ਼ਬਾਨ ਦਾ ਮੁੱਲ ਨਹੀਂ ਰਿਹਾ। ਅਸਲ 'ਚ ਗੱਲ ਤਾਂ ਇਹ ਹੈਗੀ, ਆਪਾਂ ਲੋਕਲ ਬੰਦੇ ਨਾਲ ਵੀ।
ਆਹੀ ਫੋਨ ਆਏ ਵੀ ਸਾਈ ਕਿੰਨੀ ਦਊਂਗੇ? ਲੈ ਦੱਸ, ਸਾਈ ਕਿਤੇ ਦੇਣੀ ਜ਼ਰੂਰੀ ਆ?
ਵੀ ਸਾਈਆਂ ਤੇ ਹੀ ਡਿਪੈਂਡ ਰਹਿ ਗਿਆ।
ਕਹਿੰਦੇ ਮਾੜਾ ਕਾਗਜ਼ ਬਣਾਉਣਾ, ਫੇਰ ਨਾ ਬਾਈ।
ਵੀ ਤੈਨੂੰ ਭਰੋਸਾ ਨਹੀਂ, ਫਿਰ ਐਂ ਕਹਿਣਗੇ ਤੈਨੂੰ ਭਰੋਸਾ ਨਹੀਂ।
ਯਾਰ ਕੱਲੇ ਮੇਰੀ ਗੱਲ ਸੁਣ, ਪਤਾ ਕਿਆ ਹੈ?
ਗੱਲ ਸਹੀ ਹੈ ਬਾਈ।
ਕਾਗਜ਼ ਕੱਲੇ ਮਾਲਕ ਦਾ ਨਹੀਂ।
ਮੇਨ ਨਾ ਉਹੀ ਹੁੰਦਾ, 30 ਲੱਖ ਉਹਦੇ ਕੋਲੇ ਆਪਣਾ।
ਕਾਗਜ਼ ਦਾ ਅਗਲਾ ਗੁੱਸਾ ਕਰਦਾ ਗਿੱਲ, ਕਾਗਜ਼ ਕੱਲਾ ਡਰਾਈਵਰ ਦਾ ਨਹੀਂ ਬਾਈ, ਮਾਲਕ ਦਾ ਵੀ ਆ। ਕੱਲ ਨੂੰ ਮਾਲਕ ਪੈਸੇ ਨਾ ਦੇਵੇ ਤਾਂ ਡਰਾਈਵਰ ਮਾਲਕ ਨੂੰ ਫੜ ਸਕਦਾ।
ਬਿਲਕੁਲ, ਬਿਲਕੁਲ।
ਹਾਂ, ਉਹਦੇ ਵਿੱਚ ਸਪੈਸ਼ਲ ਲਿਖ ਹੁੰਦਾ, ਇਹ ਦੋਹੇ ਧਿਰਾਂ ਦਾ ਕਾਗਜ਼ ਬਣਦਾ, ਇੱਕ ਡਰਾਈਵਰ ਦਾ ਨਹੀਂ ਬਣਦਾ।
ਅੱਛਾ, ਜਿਵੇਂ ਹੁਣ ਕੋਈ ਨਵਾਂ ਬੰਦਾ ਆਪਾਂ ਨੂੰ ਦੇਖ ਕੇ ਕੋਈ ਕੰਬਾਈਨਾਂ ਤੇ ਆਪਾਂ ਕਹਿੰਦਾ, ਬੰਦਾ ਕਹੇ ਵੀ ਯਾਰ ਮੈਂ ਵੀ ਕੰਬਾਈਨ ਲੈ ਲੈਣਾ, ਉਹਨੂੰ ਲੈਣੀ ਚਾਹੀਦੀ ਹੈ ਜਾਂ ਬੰਦੇ ਨੂੰ ਨੌਲੇਜ ਹੋਣੀ ਚਾਹੀਦੀ ਹੈ ਕੰਮ ਬਾਰੇ?
ਨੌਲੇਜ ਤਾਂ ਵੀਰੇ ਹੁਣ ਤੈਨੂੰ ਪਤਾ ਹੀ ਅੱਜ ਕੱਲ ਨੌਲੇਜ ਦੇ ਬਿਨਾਂ ਕੰਮ ਨਹੀਂ। ਨਵਾਂ ਬੰਦਾ ਕੰਬਾਈਨ ਲੈ ਲੈਂਦਾ। ਹਾਂ, ਨਵਾਂ ਬੰਦਾ।
ਇਹ ਅਕਸਰ ਹੋ ਰਿਹਾ, ਐਮਪੀ ਯੂਪੀ ਚ ਹੋ ਹੀ ਰਿਹਾ ਇਹ ਕੰਮ।
ਪਤਾ ਕਿ ਅੱਜ ਕੱਲ ਕਿਆ ਸਿਸਟਮ ਆ, ਹੁਣ ਮੈਂ ਦੱਸਦਾ ਆਪਣੀ ਉਹ ਗੱਲ ਦੱਸਦਾ, ਮੈਂ ਹੁਣ ਐਮਪੀ ਘੁੰਮ ਦੇਖ ਕੇ ਆਇਆ, ਏਰੀਆ ਦੇਖ ਕੇ ਆਇਆ, ਠੀਕ ਹੈ, ਮੈਨੂੰ ਮੱਕੀ ਦਾ ਡਾਊਟ ਤਾ ਵੀ ਮੱਕੀ ਵਾਲਾ ਕਟਰ ਆਪਣਾ ਜਾਂ ਉਹਨਾਂ ਦਾ ਮੱਕੀ ਦਾ ਫਰਕ ਕਟਰ ਚੱਲੂਗਾ, ਫਰਕ ਤਾਂ ਨਹੀਂ ਕੋਈ, ਠੀਕ ਹੈ। ਉਹ ਫਰਕ ਦੇਖਣ, ਮੈਂ ਕਹਿੰਦਾ ਮੈਨੂੰ 1000 ਫੋਨ ਆ ਲਿਆ ਬਾਈ ਕਿਵੇਂ ਏਰੀਆ।
ਕਿਵੇਂ ਏਰੀਆ?
ਹੁਣ ਜੇ ਮੇਰੇ ਵਰਗਾ ਕਹੀਏ ਬਾਈ ਬਹੁਤ ਏਰੀਆ, ਤੁਰੀ ਜਾਣਾ ਲੋਕਾਂ ਨੇ।
ਸਾਰਿਆਂ ਨੇ ਤੁਰੀ ਜਾਣਾ।
ਹਾਂ।
ਇਹ ਸਾਰਾ ਚੱਕਰ ਪੈਂਦਾ ਹੈ ਇਹ ਚੀਜ਼ਾਂ ਦਾ।
ਉਹੀ ਗੱਲ ਆ ਨਾ, ਵੀਡੀਓ ਦੇਖ ਕੇ ਤੀਰ ਚਲਾਉਣ ਵਾਲੇ ਜ਼ਿਆਦੇ ਆ।
ਹੋਰ ਹੋ ਗਈ ਰਿਪੇਅਰ
ਹੁਣ ਮੈਂ ਖੋਲੀ ਅੱਜ ਤਾਂ ਮੈਂ 12-13 ਹਜ਼ਾਰ ਦਾ ਤੇਲ ਫੂਕ ਕੇ ਆਇਆ ਬਾਈ, ਮੈਂ ਆਪਣਾ ਮਨ ਦਾ ਡਾਊਟ ਕੱਢਿਆ।
ਉੱਥੇ ਤੱਕ ਘੁੰਮ ਕੇ ਆਏ?
ਹਾਂ, ਆਪਾਂ ਆਪਣੇ ਪੱਕੇ ਕੋਕੇ ਲਾ ਕੇ ਆਏ।
ਕਿੰਨੀ ਕੁ ਫਸਲ ਫੁਸਲ ਵਧੀਆ ਐਨ ਟੌਪ ਤੇ? ਚਲੋ ਉਹ ਤਾਂ ਮਹਾਰਾਜ ਆਪਣੇ ਹੁੰਦੇ। ਹਾਂ, ਸੱਟਾ ਹੈ।
ਮਸ਼ੀਨਰੀ ਬਹੁਤ ਚੱਲ ਜਾਂਦੀ ਆ ਵੀ।
ਆ ਉਦਣ ਦਿਖਾਈਓ ਜੀ ਤੁਸੀਂ ਨੇ ਵੀ ਕਿੰਨੀਆਂ ਨਵੀਆਂ ਕੰਬਾਈਨਾਂ ਵਾਲੇ ਕਟਰ ਵੀ ਉੱਥੇ ਹੀ ਅੱਗੇ ਲੱਗਣੇ ਆ।
ਕਣਕ 'ਚ ਇੰਨੇ ਰਿਕਾਰਡ, ਮੈਂ ਕਹਿੰਦਾ ਵੀ ਕਣਕ 'ਚ ਇਹਦੀ ਰਿਕਾਰਡ ਟੁੱਟ ਗਿਆ, ਇੰਨੀ ਮਸ਼ੀਨਰੀ, ਇੰਨੀ ਮਸ਼ੀਨਰੀ, ਕਦੇ ਮਸ਼ੀਨ ਨਹੀਂ ਦੇਖੀ।
ਸਹੀ ਗੱਲ ਆ।
ਹਾਂ।
ਚਲੋ, ਇੱਥੇ ਨੂੰ ਹੋ ਜਾਓ। ਇੰਨੀ ਮਸ਼ੀਨ
ਲੈ ਵੀ ਨਿੰਦਰ ਤੋਂ ਬਾਈ ਦਾ ਵੀ ਲੋਗੋ ਤਿਆਰ ਹੋ ਗਿਆ। ਇਹ ਆਪਾਂ ਨੇ ਫਿਰ GST number ਜਿਹੜੇ ਲੈਣੇ ਆ ਨਾ, ਫਰਮ ਆਪਣੀ ਬਣਾਉਣੀ ਆ ਕਦੇ ਨਾ ਕਦੇ, ਉੱਥੇ ਵੀ ਬਣਾਉਣੇ ਆਪਾਂ ਨੇ ਲੋਗੋ ਫਿਰ। ਇਹ ਪਰਮਾਨੈਂਟ ਰੱਖਣਾ ਹੁਣ।
ਬਾਬੇ ਦਾ ਉਹਦੇ ਬਾਬਾ ਤੁਰਲੇ ਵਾਲਾ।
ਬਸ, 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 ਬਸ। ਬਾਬਾ ਬੇਈਮਾਨੀ ਨਾ ਕਰਾਵੇ।
ਅੱਜ ਇੱਥੇ ਜੋਗੇ ਕਰਤੇ ਮਾਲਕ ਨੇ।
ਗਿੱਲ ਬਾਈ ਦੇ ਵੀ ਕਰਾਏ ਆ ਸਟਿੱਕਰ। ਗੱਡੀ ਪਿੱਛੇ। ਆ ਜਾਓ। ਓਕੇ ਜੀ, ਠੀਕ ਹੈ। ਲਓ ਜੀ, ਇੱਧਰ ਗੱਡੀ ਪਿੱਛੇ ਵੀ ਲੱਗ ਗਿਆ ਸਟਿੱਕਰ। ਕਵੇਲਾ ਹੀ ਹੋ ਗਿਆ ਸਾਨੂੰ ਅੱਜ। ਤੇ ਆਹ ਲਾਇਆ ਗਿੱਲ ਬਾਈ ਨੇ। ਬਹੁਤ ਸੋਹਣੇ ਲੋਗੋ। ਹੁਣ ਜਿਹੜੇ ਨਵੇਂ ਬਣਾਉਣਗੇ, ਉਹਦੇ 'ਚ ਹੋਰ ਵੀ ਜ਼ਿਆਦਾ ਸੁਧਾਰ ਪਾਉਣਗੇ। ਸੋ ਬਹੁਤ ਸੋਹਣਾ ਕੰਮ ਕਰਦੇ ਜੀ ਰਿੰਪਾ ਕੰਬਾਈਨ ਸਟਿੱਕਰ ਵਾਲਾ। ਤੇ ਅੱਜ ਉਹਨੇ ਕੰਬਾਈਨਾਂ ਲਈ ਬਣਾਏ ਆ?
ਹਾਂਜੀ, ਹਾਂਜੀ, ਕੰਬਾਈਨਾਂ ਲਈ, ਟਰੈਕਟਰ ਲਈ।
ਠੀਕ ਹੈ।
ਆਪਾਂ ਨੇ ਸਾਰੇ ਯੂਟਿਊਬਰ ਲੋਗੋ ਵਾਲੇ ਕਰ ਦੇਣੇ ਆ।
ਲੋਗੋ ਵਾਲੇ ਹੋ ਗਏ ਆ। ਨਹੀਂ, ਇਹ ਆਪਣਾ ਆਪਾਂ ਨੂੰ ਵਧੀਆ ਵੀ ਲੱਗਦਾ ਹੈ, ਹੈਨਾ? ਕੋਈ ਬੰਦਾ ਪਛਾਣਦਾ ਲੋਗੋ ਤੋਂ ਆਪਣੇ ਤੋਂ, ਬੜਾ ਪ੍ਰਾਊਡ।
ਕਰਦੇ ਆ, ਉਹਦੀ ਪਛਾਣ ਵੀ ਚਾਹੀਦੀ ਆ।
ਚਾਹੀਦੀ ਹੈ, ਚਾਹੀਦੀ ਹੈ, ਚਾਹੀਦੀ ਹੈ, ਬਿਲਕੁਲ ਚਾਹੀਦੀ।
ਗੱਡੀ ਖੜੀ ਹੋਵੇ,
ਲੋਗੋ। ਕੱਲ੍ਹ ਨੂੰ ਆਪਾਂ ਨੇ ਆਪਣਾ ਡਿਸਪਲੇ ਵੀ ਕਰਨਾ, ਜਿਵੇਂ ਰਿੰਪਾ ਕੰਬਾਈਨ ਸਟਿੱਕਰ ਵਾਲਾ, ਆਪਾਂ ਨੇ ਅੱਗੇ ਅੱਗੇ ਕੰਮ ਵਧਾਉਣਾ ਹੀ ਹੈ ਕਿ ਨਹੀਂ? ਉੱਥੇ ਵਧੇ, ਵਧੇ, ਬਿਲਕੁਲ।
ਭਾਈ ਆਪਣੇ ਕਰਕੇ ਕੰਮ ਵਧੇ ਕਿਸੇ ਦਾ। ਨਾਲੇ ਕਿਸੇ ਨੂੰ ਦੇ ਵੀ ਕਰਾਂਗੇ, ਸਾਡੇ ਲਾਓ ਲੋਗੋ, ਸਾਡੇ ਲਾਓ।
ਹੁਣ ਇੱਥੇ ਆਪਾਂ ਨੇ ਹੋਰ ਵੀ ਆਰਡਰ ਦਿੱਤੇ ਨਵੇਂ?
ਹਾਂਜੀ, ਹੋਰ ਵੀ ਦਿੱਤੇ ਨੇ, ਛੱਲਿਆਂ ਦੇ ਦਿੱਤੇ ਤੇ ਆਪਾਂ ਨੇ ਬੈਗ ਮਿਲਿਆ ਕਰਨਗੇ ਸਾਰਿਆਂ ਨੂੰ, ਛੱਲੇ, ਛੱਲੇ।
ਨਾ, ਨਾ, ਬਹੁਤ
ਕੰਬਾਈਨ ਲਊਗਾ, ਅਸੀਂ ਉਹਨੂੰ ਛੱਲੇ ਤੇ ਬੈਗ ਦਿਆ ਕਰਾਂਗੇ।
ਬੈਗ ਦਿਆ ਕਰਨੇ ਆ ਜੀ, ਬਿਲਕੁਲ, ਬਹੁਤ ਵਧੀਆ।
ਪੂਰਾ ਮਾਣ ਤਾਣ।
ਪੂਰਾ ਮਾਣ ਤਾਣ ਕਰਕੇ।
ਅਸੀਂ ਪੈਨ ਵੀ ਬਣਾ ਲੈਣੇ ਆ।
ਸਾਰੀ ਅਸੈਸਰੀ ਬਣਾਵਾਂਗੇ, ਹੈਂ। ਨਾ, ਨਾ, ਵਧੀਆ, ਮਹਾਰਾਜ ਏਦਾਂ ਹੀ ਤਰੱਕੀਆਂ ਦੇਵੇ। ਤੇ ਰਿੰਪਾ ਕੰਬਾਈਨ ਸਟਿੱਕਰ ਭਾਦਸੋਂ ਜੀ।